ਜੈ ਗੁਰਦੇਵ, ਧੰਨ ਗੁਰਦੇਵ। ਅੱਜ ਨਾ ਸਾਨੂੰ ਕਾਂਚੀ ਬਨਾਰਸ ਵਿਖੇ ਸੰਗਤ ਜੀ ਮਿਲੇ ਆ ਜੀ, ਸਾਡੀ ਨਾ ਵੀਡੀਓ ਦੇਖਦੇ। ਕਿੱਥੋਂ ਆ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ।
ਕਿਹੜਾ ਪਿੰਡ ਹੈ?
ਪੰਡੋਰੀ ਲੱਡਾ ਸਿੰਘ।
ਤੁਹਾਡਾ ਨਾਮ ਕੀ ਹੈ?
ਪਰਮਜੀਤ ਕੌਰ।
ਠੀਕ ਹੈ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੱਥੇ ਪਛਾਣਿਆ, ਫੋਟੋ ਵੀ ਕਰਾਈ ਹੈ।
ਵੀ ਮੈਂ ਤੁਹਾਨੂੰ ਅੰਦਰ ਵੜਦਿਆਂ ਨੂੰ ਹੀ ਦੇਖਿਆ ਸੀਗਾ, ਮੈਂ ਕਿਹਾ ਵੀ ਨਹੀਂ, ਮੈਂ ਫੋਟੋ ਕਰਾਣੀ ਕਰਾਣੀ ਆ।
ਧੰਨਵਾਦ ਜੀ, ਧੰਨਵਾਦ। ਠੀਕ ਹੈ ਭੈਣ, ਧੰਨਵਾਦ ਸਾਰੇ। ਠੀਕ ਹੈ। ਗੁਰਦੇਵ, ਧੰਨ ਗੁਰਦੇਵ। ਅੱਜ ਨਾ ਸਾਨੂੰ ਕਾਂਚੀ ਬਨਾਰਸ ਵਿਖੇ ਸੰਗਤ ਜੀ ਮਿਲੇ ਆ ਜੀ, ਸਾਡੀ ਨਾ ਵੀਡੀਓ ਦੇਖਦੇ। ਕਿੱਥੋਂ ਆ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ।
ਕਿਹੜਾ ਪਿੰਡ ਹੈ?
ਪੰਡੋਰੀ ਲੱਡਾ ਸਿੰਘ।
ਤੁਹਾਡਾ ਨਾਮ ਕੀ ਹੈ?
ਪਰਮਜੀਤ ਕੌਰ।
ਠੀਕ ਹੈ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੱਥੇ ਪਛਾਣਿਆ, ਫੋਟੋ ਵੀ ਕਰਾਈ ਹੈ।
ਵੀ ਮੈਂ ਤੁਹਾਨੂੰ ਅੰਦਰ ਵੜਦਿਆਂ ਨੂੰ ਹੀ ਦੇਖਿਆ ਸੀਗਾ, ਮੈਂ ਕਿਹਾ ਵੀ ਨਹੀਂ, ਮੈਂ ਫੋਟੋ ਕਰਾਣੀ ਕਰਾਣੀ ਆ।
ਧੰਨਵਾਦ ਜੀ, ਧੰਨਵਾਦ। ਠੀਕ ਹੈ ਭੈਣ, ਧੰਨਵਾਦ ਸਾਰੇ। ਠੀਕ ਹੈ। ਗੁਰਦੇਵ, ਧੰਨ ਗੁਰਦੇਵ। ਅੱਜ ਨਾ ਸਾਨੂੰ ਕਾਂਚੀ ਬਨਾਰਸ ਵਿਖੇ ਸੰਗਤ ਜੀ ਮਿਲੇ ਆ ਜੀ, ਸਾਡੀ ਨਾ ਵੀਡੀਓ ਦੇਖਦੇ। ਕਿੱਥੋਂ ਆ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ।
ਕਿਹੜਾ ਪਿੰਡ ਹੈ?
ਪੰਡੋਰੀ ਲੱਡਾ ਸਿੰਘ।
ਤੁਹਾਡਾ ਨਾਮ ਕੀ ਹੈ?
ਪਰਮਜੀਤ ਕੌਰ।
ਠੀਕ ਹੈ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੱਥੇ ਪਛਾਣਿਆ, ਫੋਟੋ ਵੀ ਕਰਾਈ ਹੈ।
ਵੀ ਮੈਂ ਤੁਹਾਨੂੰ ਅੰਦਰ ਵੜਦਿਆਂ ਨੂੰ ਹੀ ਦੇਖਿਆ ਸੀਗਾ, ਮੈਂ ਕਿਹਾ ਵੀ ਨਹੀਂ, ਮੈਂ ਫੋਟੋ ਕਰਾਣੀ ਕਰਾਣੀ ਆ।
ਧੰਨਵਾਦ ਜੀ, ਧੰਨਵਾਦ। ਠੀਕ ਹੈ ਭੈਣ, ਧੰਨਵਾਦ ਸਾਰੇ। ਠੀਕ।